ਕਹਿ ਰਹੇ ਨੇ ਕਿ ਰੈਲੀ ਦੇ ਦੌਰਾਨ ਜਿਹੜੇ ਕੋਈ ਗੁੰਡੇ ਆਏ, ਉਹਨਾਂ ਨੇ ਕਿਰਪਾਨ ਮਾਰੀ ਔਰ ਉਸ ਦੇ ਬਾਅਦ ਉਹਨਾਂ ਨੇ ਡਰਾਈਵਰ ਦੇ ਨਾਲ ਬਦਤਮੀਜ਼ੀ ਕੀਤੀ ਔਰ ਚਲੇ ਗਏ।
ਥੋੜਾ ਬੰਦ ਕਰ ਸਕਦੇ ਆਪਾਂ।
ਜੋ ਕਰਨਾ ਕਰ ਲਓ। ਸਰਕਾਰੀ ਬੱਸ ਹੈ, ਕੋਈ ਪ੍ਰਾਈਵੇਟ ਆ? ਮਖੌਲ ਹੋ ਗਿਆ ਮੈਂ।
ਨੋਟ ਹੋ ਗਿਆ, ਹੋ ਗਿਆ ਨਾ?
ਘੇਰ ਕੇ ਲਿਆਓ, ਇੱਕ ਮਿੰਟ 'ਚ ਫੜੋ ਸਾਨੂੰ।
ਹੈਂ? ਤੁਸੀਂ, ਮੈਂ ਤੁਹਾਨੂੰ ਪੁੱਛਣਾ ਤੁਹਾਡੇ
ਤੇ ਕੀਤਾ ਜਾਂ ਸਪੈਸੀਫਿਕ ਕਿਸੇ ਪਰਸਨ ਤੇ ਹਮਲਾ ਕਰਨ ਦੀ ਨੀਅਤ ਸੀ?
ਪਹਿਲਾਂ ਮੇਰੇ ਤੇ ਕੀਤਾ।
ਇਹਨਾਂ ਦੇ ਕੀਤਾ ਜੇ, ਇਧਰੋਂ ਫਿਰ ਇੱਧਰ ਆ ਗਿਆ ਤੇ ਉਧਰ ਮਾਰੀ, ਮੈਂ ਉੱਥੇ ਬੈਠਾ ਤੇ ਮੇਰੇ ਮਾਰੀਆਂ ਕਿਰਪਾਨਾਂ।
ਕੀ ਨਾਮ ਹੈ ਤੁਹਾਡਾ?
ਕਵਰਜੀਤ ਸਿੰਘ।
ਪੁਲਿਸ ਦਾ, ਪਬਲਿਕ ਦਾ ਥੋੜਾ ਕੋਈ ਕਸੂਰ ਹੈਗਾ।
ਯਾਰ, ਚਾਬੀ ਲੈ ਗਏ ਜਦੋਂ ਸਟਾਰਟ ਕਰ ਨਾ ਹੋਊ ਗੱਡੀ, ਇਹ ਦੱਸੋ ਤੁਸੀਂ।
ਪਬਲਿਕ ਦਾ ਥੋੜਾ, ਸਾਨੂੰ ਅਸੀਂ ਪਤਾ ਨਹੀਂ ਕਿੱਥੇ
ਉਹ ਪਾਗਲ ਆ ਜਿਹੜੀ ਚੰਨੀ ਨਾ ਆਉਂਦੀ, ਉਹ ਕੀ ਆ?
ਚੰਨੀ ਸਾਰਾ Punjab, ਬਾਕੀ ਸਾਰਾ ਪੂਰਾ Punjab ਥੋੜਾ ਰੱਖ ਲੈਣਾ।
ਬਾਕੀ ਲੋਕੀ ਨੂੰ
ਤੁਸੀਂ ਚੰਨੀ ਨੂੰ ਡੱਕੋ ਜਿਹਨੂੰ ਡੱਕਣਾ।
ਤੇ ਇਹ ਇਹਨਾਂ ਗਾੜੀ ਤੋਂ ਗੱਲਬਾਤ ਚੱਲਣ ਦੀ ਵੇਂਦੇ ਰਹੀ ਪੁੱਛ ਗਾੜੀ ਦੇ ਕਿ ਹੁਣ ਇੱਥੇ ਡਰਾਈਵਰ ਨੂੰ ਜੇ ਤੁਹਾਡੇ ਮੁਲਾਜ਼ਮ ਆਏ ਆ, ਧੱਕੇ ਨਾਲ ਉਹ ਚੁੱਕ ਕੇ ਧੂ ਕੇ ਤੇ ਗੱਡੀ ਵੀ ਉਹਦਾ ਗੱਡੀ ਕੋਲ। ਜੀ ਜੀ ਦੱਸੋ, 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 ਦੱਸੋ।
ਚਲੋ, ਜਿਹੜੀ ਗੱਲਬਾਤ ਹੋ ਗਈ, ਤੁਸੀਂ ਲਿਖਾਓ ਤੇ ਇਹਦੇ ਪਿੱਛੇ ਆਪਾਂ ਮਤਲਬ ਵੇਖੋ ਸਾਰੇ ਮਤਲਬ ਲੋਕਾਂ ਨੂੰ ਨਹੀਂ।
ਹਾਂਜੀ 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 ਬਿਲਕੁਲ ਤੁਹਾਡੀ ਬਿਲਕੁਲ ਬਿਲਕੁਲ ਜਾਇਜ਼, ਬਿਲਕੁਲ ਜਾਇਜ਼, ਬਿਲਕੁਲ ਜਾਇਜ਼। ਅੱਛਾ।
ਆਹ ਡਰਾਈਵਰ ਆ, ਇਹਦੇ ਨਾਲ ਤੇ ਇਹਨਾਂ ਨੂੰ ਵਿਸ਼ਵਾਸ ਆਪਣਾ ਦਿਓ ਵੀ ਅਸੀਂ ਪਰਚਾ ਕਰਾਂਗੇ।
ਪਰਚੇ ਜਿਹੜਾ ਬੰਦ ਕਰਾਂਗੇ।
ਤੁਸੀਂ
ਕੋਈ ਧੱਕੇ ਨਹੀਂ ਸਰਦਾਰ, ਕੋਈ ਨਹੀਂ।
ਡਰਾਈਵਰ ਤੁਹਾਡੇ ਮੁਲਾਜ਼ਮ
ਜਨਾਬ ਖਿੱਚ ਕੇ ਖਾਣ ਡਏ ਸਾਡੇ
ਕੋਈ ਗੱਲ ਨਹੀਂ,
ਜੇ ਮੈਂ ਹਲਕਾ ਡੀਐਸਪੀ ਆ ਨਾ, ਜਦੋਂ ਮੈਂ ਕਹਿ ਤਾ, ਫਿਰ ਹੁਣ ਇਸ ਤੋਂ ਬਾਅਦ ਕੀ?
ਹਾਂਜੀ ਹਾਂਜੀ ਠੀਕ ਹੈ, ਠੀਕ ਹੈ।
ਗੱਲ
ਆਹ ਕੋਈ
ਉਹ ਕੀ ਤੁਹਾਡਾ ਜੀ? ਗਾਂ ਤੋਰਾ ਗਾਂ ਤੋਰਾ, ਮੈਂ ਕਹਿੰਦੇ ਗਾਂ ਤੋਰਾ।
ਸਰਕਾਰੀ ਮੁਲਾਜ਼ਮ ਤੁਸੀਂ ਨਾ ਵੇਖ ਲਓ ਜੇ, ਉਹ ਵੀ ਸਰਕਾਰੀ ਮੁਲਾਜ਼ਮ ਆ, ਉਹ ਵੀ ਆ।
ਜਿਹੜਾ ਚੰਗਾ ਭਲਾ ਮਾਰ ਦੇਣ ਗਏ ਉਹ ਕਿੱਥੇ? ਜਾਂ ਗੱਡੀ ਦੇ ਮਗਰੋਂ ਸਾਨੂੰ ਤਾਂ ਕੋਈ ਪਤਾ ਨਹੀਂ। ਅਸੀਂ ਤਾਂ ਪਿੱਛੇ PRTC ਗੱਡੀ ਖਰਾਬ ਹੋਈ, ਉਹਦੀਆਂ ਵੀ ਸਵਾਰੀਆਂ ਵਿੱਚ ਇਹ ਲੱਦੀਆਂ, ਉਹਦੇ ਗੱਡੀ ਤੇ ਐਂ ਪੂਰੀ ਲਾਈਨ ਲੱਗੀ ਪਈ। ਉਹ ਸਵਾਰੀਆਂ ਵਿਚਾਰੀਆਂ ਉਹ ਉਹਦੇ ਚੀਕਾਂ ਮਾਰੀਆਂ ਜਦੋਂ ਇੱਧਰੋਂ ਨਾ ਕਿਰਪਾਨਾਂ ਮਾਰੀਆਂ ਨੂੰ ਆਣ ਕੇ ਇੱਧਰਲੀ ਸਾਈਡ ਨੂੰ ਮਾਰੀਆਂ, ਸਾਡੀ ਚਾਬੀ ਵੀ ਕੱਢ ਕੇ ਲੈ ਗਏ ਆ।
ਹੂੰ ਹੂੰ
ਮੁੜ ਕੇ ਇੱਧਰੋਂ ਬਾਰੀ ਤਾਂ ਖੁੱਲੀ ਨਹੀਂ ਤੇ ਇੱਧਰਲੀ ਸਾਈਡ ਆਣ ਕੇ ਇਹਨੂੰ ਕਨੈਕਟਰ ਨੂੰ ਮਾਰਨ ਲੱਗ ਪਿਆ।
ਹੂੰ
ਸਾਨੂੰ ਤਾਂ ਕੋਈ ਸਮਝ, ਚਾਰ ਅੱਠ ਜਾਣੇ ਉਹਨਾਂ ਗਾੜੀਆਂ ਸੱਦੇ, ਮੋਨੇ ਜਿਹੜੇ ਮੁੰ- ਮੁੰਡੇ ਆਏ ਆ, ਤੇ ਚਾਰ ਜਿਹੜੇ ਉਹ ਬਾਬੇ ਗੋਲ ਕਰਨੇ ਵਾਲੇ, ਉਹਨਾਂ ਕੋਲ ਕਿਰਪਾਨਾਂ ਚੌਂ ਕੋਲ। ਜਿਹਨੇ ਉਹ ਰੈਲੀ ਦਾ ਕਰਕੇ ਜ਼ਿਆਦਾ ਮਸੰਡੇ ਆ ਸਾਰੇ ਜੀ।
ਮੈਡਮ,
ਰੈਲੀ ਇਹ ਰੈਲੀਆਂ ਥੋੜਾ ਵਾ, ਇਹ ਲੋਕਾਂ ਨੂੰ ਜਨਤਾ ਖਰਾਬ ਕਰਨ ਵਾਸਤੇ ਆ, ਸਿਰਫ ਰੈਲੀਆਂ ਨਹੀਂ ਹੈ।
ਤੁਹਾਡਾ ਨਾਮ ਕੀ ਹੈ?
ਸਾਡਾ ਮੁਖਤਾਰ ਸਿੰਘ।
ਕਿੱਥੋਂ ਆ ਰਹੇ ਸੀਗੇ ਬੱਸ?
ਸਵਾਰੀ ਫੁੱਲ ਹੀ ਲੈਣ ਲੱਗੀ ਜੀ ਵਿੱਚ ਗੱਡੀ ਦੇ।
ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ ਸਵਾਰੀ ਦਾ?
ਸਵਾਰੀ ਦਾ ਵਿਚਾਰੀ ਇੱਕ ਕੁੜੀ ਨੇ ਜਿਹੜੀ ਉਹ ਮਾਸਾ ਵੀਡੀਓ ਬਣਾਈ ਆ, ਸਾਡੇ ਕੋਲ ਵੀਡੀਓ ਬਣਾਉਂਦਾ ਵੀ ਟਾਈਮ ਨਹੀਂ ਮਿਲਿਆ ਵੀ ਉਹ ਗਾੜੀ ਮਾਰਨ ਲੱਗ ਪਿਆ। ਤਾਂ ਗੱਡੀ ਦਾ ਵੇਖ ਲਓ ਨੁਕਸਾਨ ਕਿਸੇ ਪਰ।
ਬੱਸ। ਬੱਸ ਆ ਕਿੱਧਰੋਂ ਰਹੀ ਸੀਗੀ ਜੀ?
ਦਿੱਲੀ ਤੋਂ ਆ ਰਿਹਾ ਜੀ।
ਦਿੱਲੀ ਤੋਂ ਆ ਰਹੇ ਸੀਗੇ।
ਹਾਂਜੀ।
ਦੇਖੋ, ਕੋਈ ਪਹਿਲਾਂ ਵਿਵਾਦ ਹੋਇਆ ਤੁਹਾਡਾ ਉਹਨਾਂ ਨਾਲ ਜਾਂ ਕੋਈ ਕੁਝ?
ਯਾਰ ਇੱਥੇ ਸਵਾਰੀ ਕੋਈ ਪਹਿਲੀ ਗੱਲ ਤਾਂ ਹੋਣੀ ਹੈ ਜਾਂ ਜਲ ਗਈਆਂ ਹੋਣੀਆਂ, ਉਹਨਾਂ ਨੂੰ ਪੁੱਛ ਲਓ ਜੀ ਵੀ ਸਾਡੀ ਕਿਤੇ ਵੀ ਗੱਲ ਹੋਈ ਹੋਵੇ ਰਾਹ 'ਚ।
ਹੁਣ ਵੱਡੇ ਵੀਰ
ਇੱਕਦਮ ਹੀ ਆ ਕੇ ਰੋਕਣਾ ਰੋਕ ਲਿਆ ਉਹਨਾਂ ਨੇ ਤੁਹਾਨੂੰ?
ਇੱਥੇ ਰੋਕਿਆ ਆਣ ਕੇ ਰੇ, ਪਹਿਲਾਂ ਉੱਥੇ ਉਂਗਲਾਂ ਜਿਹੀਆਂ ਕਰਦੇ ਤੇ ਮੈਂ ਵੀ ਕੀ ਆ, ਤੇ ਇੱਥੇ ਆਣ ਕੇ ਡੱਕ ਕੇ ਸਾਈਡ ਆਪਦੀ ਇੱਦਾਂ ਹੀ ਇੱਧਰਲੀ ਸਾਈਡ ਹੀ ਆਉਣਾ, ਆਪਦੀ ਸਾਈਡ ਇੱਧਰ ਮੁੜਨਾ ਹੈ।
ਕੋਈ ਸਾਈਡ ਸੂਈਡ ਤੋਂ ਲੈ ਕੇ ਤਾਂ ਨਹੀਂ ਵਿਵਾਦ ਹੋਇਆ? ਹੂੰ
ਸਾਨੂੰ ਉਧਰ ਤੇ ਮਤਲਬ ਨਹੀਂ ਦੂਜੀ ਸਾਈਡ ਜਾਂਦਾ।
ਕਿੰਨੇ ਕੁ ਜਾਣੇ ਸੀਗੇ ਉਹ?
ਤੇ ਹੁਣ ਮੌਕੇ ਤੇ ਪੁਲਿਸ ਆਈ ਹੈ?
ਪੁਲਿਸ ਆਈ ਆ ਹੁਣ, ਉਹ ਵੇਖੋ ਕੀ ਕਰਦੇ ਆ।
ਕਿੰਨੇ ਕੁ ਜਾਣੇ ਸੀਗੇ ਉਹ ਜੀ?
ਤੇ ਹੁਣ ਗੱਡੀ ਦਾ ਨੁਕਸਾਨ ਆ, ਉਹ ਦੇਖੋ ਹੁਣ ਆਪ ਵੇਖੀ ਜਾਵੇ। ਮਾਰੀਆਂ ਇੱਧਰੋਂ ਚਾਬੀ ਗੱਡੀ ਜਿਹੜੀ ਸਟਾਰਟ ਕਰ ਰਹੀ ਹੈ, ਦੂਜੀ ਆ ਸੈਂਸਰ ਵਾਲੀ ਗੱਡੀ ਨੇ ਸਟਾਰਟ ਵੀ ਨਹੀਂ ਹੋਣਾ ਜਿੰਨੇ ਚਿਰ ਚਾਬੀ ਨਾ ਮਿਲੀ।
ਤੇ ਚਾਬੀ ਨਾਲ ਹੀ ਕੱਢ ਕੇ ਲੈ ਗਏ?
ਚਾਬੀ ਜਦੋਂ ਇੱਧਰੋਂ ਮੈਂ ਉਤਰ ਕੇ ਗਿਆ ਤੇ ਲੈ, ਮੈਂ ਇੱਧਰੋਂ ਗੱਡੀ ਭੰਨ ਦੇ, ਉਦੋਂ ਚਾਬੀ ਕੱਢ ਕੇ ਲੈ ਗਏ।
ਕਿੰਨੇ ਜਾਣੇ ਸੀਗੇ ਟੋਟਲ?
ਚਾਰ ਗੱਡੀ 'ਚ ਆ ਤੇ ਅੱਠ ਜਣੇ ਉਦਾਂ ਵਾ ਮੋਨੇ।
ਅੱਠ ਜਾਣੇ, ਚਾਰ ਤੇ ਅੱਠ, ਅੱਠ ਦਰਜਨ ਭਰ।
ਹਾਂ, ਦਰਜਨ ਭਰ ਦੇ ਲੱਗ ਰਿਹਾ।
ਠੀਕ ਹੈ, ਤੇ ਮਾਰੀਆਂ ਕਿਰਪਾਨਾਂ ਜਾਂ ਕਿਸੇ ਹੋਰ ਚੀਜ਼ ਨਾਲ ਫਿਰ?
ਮਾਰੀਆਂ ਜਿਹੜੇ ਬਾਬੇ ਉਹਨਾਂ ਕਿਰਪਾਨਾਂ ਮਾਰੀਆਂ, ਦੂਜੇ ਮੁੱਕੀਆਂ ਮੱਕੀਆਂ ਮਾਰਦੇ ਰਹੇ, ਪਾਣੀ ਕੀ ਮਾਰਦੇ ਰਹੇ।
ਹੂੰ ਨਹੀਂ, ਕੰਡਕਟਰ ਨੂੰ ਵੀ ਤੁਸੀਂ ਕਹਿ ਰਹੇ ਹੋ ਮਾਰਿਆ?
ਆਹੋ, ਕੰਡਕਟਰ ਆ ਖੜੇ।
ਕੀ ਤੁਹਾਡੇ ਤੁਹਾਡੇ ਮਾਰਿਆ ਉਹਨਾਂ ਨੇ?
ਕੀ ਕਾਰਨ ਸੀ?
ਇੱਥੇ ਬੱਸ ਵਾਲੇ ਦੀ ਝੜਪ ਹੋਈ ਹੈ ਕਿਸੇ ਆਪਸ ਵਿੱਚ, ਉਹ ਹਲੇ ਵੈਰੀਫਾਈ ਕਰਦੇ ਆ ਵੀ ਕਿਹਦੇ ਨਾਲ ਝੜਪ ਝੜਪ ਹੋਈ ਆ। ਪਰ ਉਸ ਤੋਂ ਬਾਅਦ ਜਿਹੜਾ ਰੋਡ ਜਾਮ ਹੋਇਆ ਸੀ, ਉਹਦੇ ਅਸੀਂ ਖੁਲ੍ਹਾਇਆ ਹੁਣ ਹੁਣੇ।
ਅੱਛਾ, ਕਾਂਗਰਸ ਦੇ ਵੱਲੋਂ ਰੋਡ ਸ਼ੋਅ ਵੀ ਕੱਢਿਆ ਜਾ ਰਿਹਾ ਹੈ, ਇਹ ਵੀ ਪ੍ਰਤੀਤ ਹੋ ਰਿਹਾ ਕਿ ਸ਼ਾਇਦ ਉਸ ਨੂੰ ਰੋਕਣ ਦੀ ਜਾਂ ਉਹਨੂੰ ਫੇਲ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ, ਕੁਝ ਅਜਿਹਾ ਸਾਹਮਣੇ ਆਇਆ ਤੁਹਾਡੇ?
ਇੱਦਾਂ ਇੱਦਾਂ ਦਾ ਕੁਝ ਨਹੀਂ ਹੈਗਾ, ਇਹ ਤਾਂ ਆਪਸ ਵਿੱਚ ਕੋਈ ਲੜਾਈ ਝਗੜਾ ਹੋਇਆ, ਰੋਡ ਰੇਜ ਦਾ ਮਾਮਲਾ ਹੈਗਾ, ਉਹਦੇ ਵਿੱਚ ਕੋਈ ਆਪਸ ਵਿੱਚ ਦੋ ਪਾਰਟੀਆਂ ਲੜੀਆਂ, ਬੱਸ ਵਾਲੇ ਨਾਲ ਲੜਿਆ ਕੋਈ।
ਉਹ ਡਰੈ ਨਹੀਂ, ਜਿਹੜੇ ਜਿਹੜੇ ਮੁਖਤਿਆਰ ਡਰਾਈਵਰ ਹੈਗੇ ਨੇ ਬੱਸ ਦੇ, ਉਹਨਾਂ ਦਾ ਕਹਿਣਾ ਕਿ ਰੈਲੀ ਦੇ ਵਿੱਚੋਂ ਕੁਝ ਸ਼ਰਾਰਤੀ ਅਨਸਰ ਆਏ ਸੀ, ਉਹਨਾਂ ਨੇ ਹਮਲਾ ਕੀਤਾ।
ਦੇਖੋ ਜੀ, ਇੱਦਾਂ ਕਿਸੇ ਤੇ ਸਟਿੱਕਰ ਤਾਂ ਲੱਗਿਆ ਨਹੀਂ ਹੋਇਆ ਵੀ ਰੈਲੀ 'ਚੋਂ ਆਏ ਸੀ ਨਹੀਂ ਆਏ ਸੀ, ਉਹਦਾ ਵੈਰੀਫਾਈ ਹੋਏ ਤੋਂ ਹੀ ਪਤਾ ਲੱਗੇਗਾ ਨਾ।
ਹਾਂ ਹਾਂ ਹਾਂ
ਕੁਝ ਲੋਕ ਕਹਿ ਰਹੇ ਨੇ ਕਿ ਰੈਲੀ ਦੇ ਦੌਰਾਨ ਜਿਹੜੇ ਕੋਈ ਗੁੰਡੇ ਆਏ, ਉਹਨਾਂ ਨੇ ਕਿਰਪਾਨ ਮਾਰੀ ਔਰ ਉਸ ਦੇ ਬਾਅਦ ਉਹਨਾਂ ਨੇ ਡਰਾਈਵਰ ਦੇ ਨਾਲ ਬਦਤਮੀਜ਼ੀ ਕੀਤੀ ਔਰ ਚਲੇ ਗਏ।
ਇਹ ਸਾਰੀਆਂ ਚੀਜ਼ਾਂ ਵੈਰੀਫਾਈ ਕਰਕੇ ਹੀ ਪਤਾ ਲੱਗਣਗੀਆਂ।
ਤਾਂ।
ਹੁਣ ਕੀ ਹੁਣ ਨਿਬੇੜਾ ਕੀ ਹੋਇਆ ਇਸ ਵੇਲੇ?
ਉਹ ਜਿਹੜਾ ਵੀ ਇਹ ਕਹਿੰਦੇ ਪਏ ਆ ਵੀ ਸਾਡੇ ਨਾਲ ਇੱਦਾਂ ਧੱਕਾ ਹੋਇਆ, ਇਹ ਪਤਾ ਬਿਆਨ ਲਿਖਾਉਣਗੇ ਉਹਦੀ, ਅਸੀਂ ਐਫ ਆਈ ਆਰ ਦਰਜ ਕਰਾਂਗੇ, ਉਸ ਤੋਂ ਇਨਵੈਸਟੀਗੇਟ ਕਰਾਂਗੇ, ਜਿਹੜੇ ਜਿਹੜੇ ਬੰਦੇ ਹੋਣਗੇ ਉਹਨਾਂ ਨੂੰ ਫੜ ਕੇ ਕਾਰਵਾਈ।